ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਫਿਰ ਆਪਾਂ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਏ ਆ, ਜਿਹਦੇ ਵਿੱਚ ਆਪਾਂ ਇੱਕ ਤੁਹਾਨੂੰ ਬਰਬਰੀ, ਏਕੇ ਟੈਕਸ ਦਾ ਮਾਲ ਹੈ ਬਰਬਰੀ ਤੇ ਆਰਕੰਡੀ, ਇਹ ਨਵਾਂ ਸਟੱਫ ਆਪਾਂ ਲੈ ਕੇ ਆਏ, ਤੁਹਾਨੂੰ ਇਹ ਦਿਖਾਵਾਂਗੇ। ਬਾਈ ਜੀ, ਮੇਨ ਮੁੱਦਾ ਆਪਣਾ ਜਿਹੜਾ ਅੱਜ ਦਿਖਾਉਣਾ ਤੁਹਾਨੂੰ ਆਪਾਂ ਵੀਰੇ, ਕਾਟਨ ਲੈ ਕੇ ਆਏ ਆ ਆਲ ਓਵਰ। ਬਹੁਤ ਹੀ ਵਧੀਆ ਮਾਲ ਹੈ, ਇੱਕ ਨੰਬਰ ਕੁਆਲਿਟੀ ਹੈ, ਪੱਕੇ ਰੰਗ ਹੈ ਬਾਈ ਜੀ। ਭਾਅ ਬੜਾ ਵਧੀਆ, ਮਿੱਠਾ ਭਾਅ ਦੇਵਾਂਗੇ ਬਾਈ ਜੀ ਤੁਹਾਨੂੰ। ਤੇ ਬਾਈ ਜੀ, ਪੂਰੀ ਗੌਰ ਨਾਲ ਸੁਣਿਆ ਕਰੋ ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਭਾਅ ਦਾ, ਕੁਆਲਿਟੀ ਦਾ ਪਤਾ ਲੱਗ ਸਕੇ ਤੁਹਾਨੂੰ ਵੀ ਕੀ ਚੀਜ਼ ਹੈ, ਕੀ ਨਹੀਂ ਚੀਜ਼ ਹੈ, ਪਤਾ ਲੱਗ ਜਾਂਦਾ ਵੀਰੇ। ਤੇ ਬਾਈ ਜੀ, ਜਿਹੜੇ ਆਪਣੇ ਨਾਲ ਨਵੇਂ ਜੁੜਦੇ ਆ ਮੇਰੇ ਭੈਣ ਭਰਾ, ਉਹਨਾਂ ਵਾਸਤੇ ਆਪਾਂ ਲੋਕੇਸ਼ਨ ਦੱਸ ਦਈਏ ਵੀ ਆਪਣੀ ਜਿਹੜੀ ਲੋਕੇਸ਼ਨ ਹੈ ਨਾ, ਇਹ Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ ਆਪਣਾ। ਤੇ ਇਹ ਪਿੰਡ ਮੌੜ ਮੰਡੀ ਦੇ ਕੋਲੇ ਹੈ ਜੀ maiser khana. ਵਧੀਆ ਬਹੁਤ ਵੱਡਾ ਪਿੰਡ ਹੈ ਜੀ, ਇਤਿਹਾਸਕ ਪਿੰਡ ਹੈ maiser khana, ਜਿੱਥੇ ਆਪਣੀ Manjinder cloth house ਦੀ ਇਹ ਬਾਈ ਜੀ ਸ਼ੋਰੂਮ ਹੈ। ਤੇ ਇੱਕੋ ਛੱਤ ਥੱਲੇ ਬਾਈ ਜੀ ਆਪਾਂ ਨੂੰ ਹੋਲਸੇਲ ਦਾ ਰੇਟ, ਦੁਕਾਨਦਾਰਾਂ ਵਾਸਤੇ ਵਧੀਆ ਮੌਕਾ ਬਾਈ ਜੀ। ਤੇ ਇੱਕ ਨੰਬਰ ਕੁਆਲਿਟੀ ਦਾ ਆਪਾਂ ਕੱਪੜਾ ਵੇਚਦੇ ਹਾਂ ਵਧੀਆ ਭਾਅ ਨਾਲ। ਇੱਕ ਬਾਈ ਜੀ ਬੇਨਤੀ ਆਪਾਂ ਹੋਰ ਕਰਦੇ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਬਾਈ ਜੀ ਯੂਟਿਊਬਰਾਂ ਵਾਸਤੇ। ਇੱਕ ਆਪਣੇ ਜਿਹੜੇ ਯੂਟਿਊਬਰ ਆ ਨਾ ਬਾਈ ਜੀ, ਉਹ ਫੇਸਬੁੱਕ ਤੇ ਯੂਟਿਊਬ, ਇੰਸਟਾਗ੍ਰਾਮ ਬਾਈ ਜੀ ਬਹੁਤ ਹੀ ਜ਼ਿਆਦਾ ਦੇਖਣਯੋਗ ਨਹੀਂ ਗੱਲਾਂ ਹੁੰਦੀਆਂ ਬਾਈ ਜੀ ਉਹ ਆਪਣੀਆਂ। ਇੱਕ ਜਿਵੇਂ ਆਪਾਂ ਨਸ਼ੇ ਦੀ ਗੱਲ ਕਰੀਏ, ਸਰਕਾਰਾਂ ਤੇ ਇਹ ਕਲੱਬਾਂ ਵਾਲੇ ਜਾਂ ਸਮਾਜ ਸੇਵੀ ਵਾਲੇ ਬਹੁਤ ਰੌਲਾ ਪਾਉਂਦੇ ਆ ਬਾਈ ਜੀ, ਇਹਦੇ ਵਾਸਤੇ ਵੀ ਇੱਕ ਨਸ਼ਾ ਕੋਹੜ ਹੈ ਬਾਈ ਜੀ। ਨਸ਼ੇ ਨਾਲੋਂ ਵੱਡਾ ਕੋਹੜ ਬਾਈ ਜੀ ਇਹ ਜਿਹੜਾ ਆਪਣਾ ਸਮਾਜ ਦੇ ਵਿੱਚ ਗੰਦਾ ਕੰਮ ਕਰਦੇ ਆ, ਗੰਦੀਆਂ ਵੀਡੀਓ ਪਾਉਂਦੇ ਆ, ਗੰਦੇ ਕੰਮ ਕਰਦੇ ਆ, ਗੰਦੇ ਬੋਲਦੇ ਆ ਬਾਈ ਜੀ, ਬਹੁਤ ਹੀ ਜ਼ਿਆਦਾ ਇੱਕ ਨਿੰਦਣਯੋਗ ਸ਼ਬਦ ਆ ਬਾਈ ਜੀ ਇਹ। ਤੇ ਜਦੋਂ ਆਪਾਂ ਅੱਜ ਕੱਲ੍ਹ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਬਾਈ ਜੀ ਕੋਲੇ ਮੋਬਾਈਲ ਹੈ, ਤੇ ਬਹੁਤ ਹੀ ਬਾਈ ਜੀ ਇੱਕ ਸ਼ਰਮਨਾਕ ਗੱਲ ਹੈ ਇਹ, ਜਦੋਂ ਬਹੁਤ ਜ਼ਿਆਦਾ ਘਟੀਆ ਸ਼ਬਦ ਬੋਲਦੇ ਆ, ਘਟੀਆ ਵੀਡੀਓਜ਼ ਪਾਉਂਦੇ ਆ ਬਾਈ ਜੀ। ਬੇਨਤੀ ਆ ਹੱਥ ਬੰਨ੍ਹ ਕੇ, ਉਹਨੂੰ ਬਾਈ ਜੀ ਸੁਧਾਰੋ ਵੀਰ ਬਣ ਕੇ। ਇੱਕ ਬਾਈ ਜੀ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ, ਇਹ ਆਪ ਮੇਰੇ ਨਾਲ ਸਹਿਮਤ ਹੋ ਕਿ ਇਹ ਸਹੀ ਗੱਲ ਹੈ ਕਿ ਗਲਤ ਗੱਲ ਹੈ ਬਾਈ ਜੀ। ਬਹੁਤ ਜ਼ਿਆਦਾ ਇਸ ਗੱਲ ਤੇ ਆਪ ਨੂੰ ਵੀ ਮਹਿਸੂਸ ਹੁੰਦਾ ਵੀ ਬਹੁਤ ਜ਼ਿਆਦਾ ਗਲਤ ਕੰਮ ਆ ਬਾਈ ਜੀ ਇਹ, ਕਿਉਂਕਿ ਛੋਟੇ ਛੋਟੇ ਬੱਚੇ ਯੰਗ ਦੇਖਦੇ ਆ ਮੋਬਾਈਲ, ਤੇ ਇਹਦੇ ਵਿੱਚ ਬਾਈ ਜੀ ਦੇਖਣ ਯੋਗ ਨਹੀਂ ਗੱਲਾਂ ਆਉਂਦੀਆਂ ਵਿੱਚ ਬਾਈ ਜੀ। ਬਹੁਤ ਵੱਡੀ ਇਹ ਬਿਮਾਰੀ ਹੈ ਬਾਈ ਜੀ। ਬੇਨਤੀ ਹੈ, ਪੈਰੀਂ ਹੱਥ ਲਾ ਕੇ, ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਜਿਹੜਾ ਇਹ ਪਾਉਂਦਾ ਹੈ ਬਾਈ ਜੀ, ਇਹ ਤੋਂ ਗੁਰੇਜ਼ ਕਰ ਲਓ, ਕੋਈ ਗੱਲ ਨਹੀਂ, ਹੋਰ ਵਧੀਆ ਵੀਡੀਓ ਪਾਓ ਬਾਈ ਜੀ। ਕੀ ਕਰੋਗੇ, ਆਪਾਂ ਇੱਕ ਮੁੱਖ ਮੁੱਦਾ ਬਣਾ ਲੈਣਾ ਬਾਈ ਜੀ, ਪੈਸਾ, ਵਿਊ ਆਉਂਦੇ, ਇਕੱਠੇ ਹੁੰਦੇ ਪੈਸਾ ਬਾਈ ਜੀ। ਕੀ ਕਰਨਾ ਪੈਸਾ ਜੇ ਉਹ ਕਿਸੇ ਦੇ ਆਪਾਂ ਬੱਚੇ ਨੂੰ ਜਾਂ ਕਿਸੇ ਨੂੰ ਆਪਾਂ ਠੇਸ ਪਹੁੰਚਾਉਣੇ ਆ ਬਾਈ ਜੀ, ਠੇਸ ਪਹੁੰਚਣ ਵਾਲਾ ਕੰਮ ਹੀ ਹੈ ਬਾਈ ਜੀ। ਬੇਨਤੀ ਹੈ ਹੱਥ ਬੰਨ੍ਹ ਕੇ ਬਾਈ ਜੀ, ਇਹ ਤੋਂ ਗੁਰੇਜ਼ ਕਰੋ। ਤੇ ਸਾਰੇ ਬਾਈ ਜੀ ਜਿਹੜੇ ਮੇਰੇ ਵੀਡੀਓ ਦੇਖਦੇ ਆ ਬਾਈ ਜੀ, ਸਾਰੇ ਆਪਾਂ ਇਹਦਾ ਹੰਭਲਾ ਮਾਰੀਏ ਤੇ ਬਾਈ ਜੀ ਇਹਦੇ ਕੋਈ ਮਾੜੀ ਮੋਟੀ ਨੱਥ ਪਾਈ ਜਾਵੇ, ਤਾਂ ਕਿ ਆਪਣੇ ਜਿਹੜਾ ਆਉਣ ਵਾਲਾ ਭਵਿੱਖ ਹੈ ਬਾਈ ਜੀ ਸੁਧਰ ਸਕੇ। ਬਹੁਤ ਹੀ ਜ਼ਿਆਦਾ ਭਵਿੱਖ ਖਤਮ ਹੋਈ ਜਾਂਦਾ ਬਾਈ ਜੀ। ਤੇ ਬੇਨਤੀ ਹੈ, ਇਹ ਕਮੈਂਟ ਕਰਕੇ ਬਾਈ ਜੀ ਜਰੂਰ ਦੱਸਿਓ, ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਵੀ ਜਰੂਰ ਕਰਿਓ ਬਾਈ ਜੀ। ਆਪਾਂ ਹੁਣ ਬਾਈ ਜੀ ਕੱਪੜਾ ਦਿਖਾਉਣਾ ਤੁਹਾਨੂੰ। ਆਹ ਆਪਣਾ ਕਾਟਨ ਦਾ ਮਾਲ ਆ ਬਾਈ ਜੀ, ਆਹ ਚੈੱਕ ਕਰ ਲਓ।
ਕੁਆਲਿਟੀ ਦੇਖੋ ਬਾਈ ਜੀ, ਬਹੁਤ ਹੀ ਸੋਹਣੀ ਅਤੇ ਅੱਛੀ ਕੁਆਲਿਟੀ ਆ। ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ ਬਾਈ ਜੀ ਇੱਕ, ਤੇ ਉਦੋਂ ਬਾਅਦ ਬਾਈ ਜੀ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੇ ਡਿਜ਼ਾਈਨ। ਕੁਆਲਿਟੀ ਦੇਖੋ ਬਾਈ ਜੀ। ਬਾਈ ਜੀ ਜਮਾਂ ਖੋਏ ਵਰਗਾ ਕੱਪੜਾ ਬਾਈ ਜੀ, ਜਮਾਂ ਇੱਕ ਨੰਬਰ ਕੱਪੜਾ ਹੈ। ਤੇ ਬਾਈ ਜੀ ਇੱਕ ਤੁਹਾਨੂੰ ਬੇਨਤੀ ਹੋਰ ਕਰਦੇ ਆਂ, ਇਹਦਾ ਅਸੀਂ ਨਾ ਬਾਈ ਜੀ ਡੈਮੋ ਕੀਤੀ ਹੋਈ ਹੈ, ਕੱਪੜਾ ਧੋ ਕੇ ਸਮਾਰ ਕੇ ਸਰਫ ਪਾ ਕੇ ਧੋਤਾ ਹੋਇਆ ਬਾਈ ਜੀ, ਜਰੂਰ ਦੇਖੋ। ਆਹ ਤੁਹਾਨੂੰ ਦਿਖਾਇਆ ਆਪਾਂ ਵਿੱਚ ਉਹਦੇ, ਤੇ ਇਹਨੂੰ ਧੋਤਾ ਹੋਇਆ ਸਮਾਰ ਕੇ ਮਲ ਮਲ ਕੇ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਕੋਈ ਇਹਦਾ ਰੰਗ ਫੇਡ ਨਹੀਂ ਹੋਇਆ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਰੰਗ ਹੈ ਇਹਦੇ ਵਿੱਚ। ਇਹ ਨਹੀਂ ਹੈ ਵੀ ਜਦੋਂ ਤੁਸੀਂ ਦੋ ਵਾਰੀ ਧੋਵੋਗੇ ਤਾਂ ਚਿੱਟਾ ਹੋ ਜੂ ਬਾਈ ਜੀ ਇਹ। ਆਹ ਦੇਖੋ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ ਬਾਈ ਜੀ ਇਹ। ਆਹ ਤੁਹਾਨੂੰ ਹੁਣ ਦਿਖਾਉਣਾ ਬਾਈ, ਡਿਜ਼ਾਈਨ ਚੈੱਕ ਕਰੋ, ਦੇਖੋ ਡਿਜ਼ਾਈਨ ਬਾਈ ਜੀ ਘੱਟੋ ਘੱਟ ਹੀ ਇਹਦੇ ਵਿੱਚ ਆਪਣੇ ਕੋਲੇ। ਆਹ ਬਾਈ ਜੀ ਇੱਕ ਆਪਣੇ ਕੋਲੇ ਸਪੈਸ਼ਲ ਆਇਆ ਬਾਈ ਜੀ ਫਰਾਕਾਂ ਵਾਸਤੇ ਕੱਪੜਾ, ਪਹਿਲਾਂ ਵੀ ਬਹੁਤ ਜ਼ਿਆਦਾ ਵੇਚਿਆ ਤੇ ਹੁਣ ਵੀ ਬਾਈ ਜੀ ਮੰਗਵਾ ਲਿਆ ਆਪਾਂ, ਤਿੰਨ ਚਾਰ ਰੰਗ ਹੈਗੇ ਆਪਣੇ ਕੋਲੇ, ਤੁਹਾਨੂੰ ਸਪੈਸ਼ਲ ਦਿਖਾਉਣੇ ਆ ਬਾਈ ਜੀ ਫਰਾਕਾਂ ਵਾਸਤੇ। ਬਾਈ ਜੀ ਰੇਟ ਇੱਕੋ ਹੀ ਆ, ਜਿਹੜਾ ਰੇਟ ਉਹਦਾ ਹੋਊ ਉਹੀ ਰੇਟ ਆ ਬਾਈ ਜੀ। ਦੇਖੋ ਚੈੱਕ ਕਰੋ, ਇਹ ਸਪੈਸ਼ਲ ਫਰਾਕਾਂ ਵਾਸਤੇ ਆਇਆ ਬਾਈ ਜੀ। ਫਰਾਕ ਬਣਾ ਲਓ, ਕਮੀਜ਼ ਬਣਾ ਲਓ, ਕੁਛ ਬਣਾ ਲਓ ਬਾਈ ਜੀ। ਦੇਖੋ ਬਹੁਤ ਹੀ ਸੋਹਣਾ ਕੱਪੜਾ ਲੈ ਬਾਈ ਜੀ। ਇਹ ਵੀ ਬਾਈ ਜੀ ਬਹੁਤ ਡਿਜ਼ਾਈਨ ਆਪਣੇ ਕੋਲੇ, ਚੈੱਕ ਕਰੋ ਬਾਈ ਜੀ, ਡਿਜ਼ਾਈਨ ਦੇਖੋ ਬਾਈ ਜੀ। ਲੂਜ਼ ਕਾਟਨ ਹੈ, 5 ਮੀਟਰ ਦੀ ਕੱਟ ਦੇਵਾਂਗੇ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਸਰਫ ਪਾ ਕੇ ਬਾਈ ਜੀ ਡੈਮੋ ਕੀਤਾ, ਧੋਤਾ ਹੈ, ਆਪਾਂ ਦੇਖਿਆ, ਰੰਗ ਦੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਆਹ ਕੱਲਾ ਕੱਲਾ ਬਾਈ ਜੀ ਤਾਂ ਦਿਖਾਉਣੇ ਆ, ਜੇ ਕਿਸੇ ਨੇ ਸਕਰੀਨਸ਼ਾਟ ਲੈਣਾ ਬਾਈ ਜੀ, ਲੈਣਾ ਸਕਰੀਨਸ਼ਾਟ ਸੌਖਾ ਹੋ ਜਾਂਦਾ। ਦੇਖੋ ਚੈੱਕ ਕਰੋ ਬਾਈ ਜੀ, ਦੇਖੋ ਕੱਲਾ ਕੱਲਾ ਰੰਗ ਬਾਈ ਜੀ, ਇੱਕ ਨੰਬਰ ਰੰਗ ਹੈ ਬਾਈ ਜੀ। ਦੇਖੋ ਆਹ ਫਰਾਕਾਂ ਵਾਲਾ ਆ ਗਿਆ ਬਾਈ ਜੀ, ਦੇਖੋ ਚੈੱਕ ਕਰੋ ਬਾਈ, ਦੇਖੋ ਕਿੰਨਾ ਸੋਹਣਾ ਰੰਗ ਹੈ ਬਾਈ ਜੀ। ਆਹ ਬੇਬਿਆਂ ਵਾਸਤੇ ਆਇਆ ਬਾਈ ਜੀ, ਦਾਦੀ ਮਾਮਾ ਵਾਸਤੇ, ਬੇਬਿਆਂ ਵਾਸਤੇ ਬਰੀਕ ਡਿਜ਼ਾਈਨ ਚੈੱਕ ਕਰੋ ਬਾਈ ਜੀ, ਸਮਾਰ ਕੇ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਦੇਖੋ ਬਾਈ ਚੈੱਕ ਕਰੋ ਬਾਈ ਜੀ, ਆਪਣੇ ਕੋਲੇ ਘੱਟੋ ਘੱਟ 50 ਰੰਗ ਹੈਗੇ। ਦੇਖੋ ਬਾਈ ਜੀ ਸੋਹਣਾ ਕਿੰਨਾ ਰੰਗ ਹੈ, 50 ਰੰਗ ਹੈਗੇ ਬਾਈ ਜੀ ਆਪਣੇ ਕੋਲੇ, ਚੈੱਕ ਕਰੋ ਸਮਾਰ ਕੇ। ਦੇਖੋ ਬਾਈ ਜੀ, ਇਹ ਆਹ ਸੀ ਰੰਗ ਆਪਣੇ ਕੋਲੇ। ਹੁਣ ਬਾਈ ਜੀ ਆਹ ਚੈੱਕ ਕਰ ਲਓ, ਰੰਗ ਆਪਣੇ ਕੋਲੇ ਬਹੁਤ ਜ਼ਿਆਦਾ ਪਏ ਆ ਬਾਈ ਜੀ। ਦੇਖੋ ਆਹ ਵੀ ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ ਬਾਈ ਜੀ ਇੱਕ ਤੁਹਾਨੂੰ ਹੋਰ। ਬਾਈ ਜੀ ਕੱਪੜਾ ਕਹਿੰਦਾ ਸਿਉਣੇ ਵਰਗਾ ਮਾਲ ਆ ਬਾਈ ਜੀ, ਸਿਉਣੇ ਵਰਗਾ। ਦੇਖੋ ਵਧੀਆ ਭਾਅ ਚ ਆ ਬਾਈ, ਇੱਕ ਨੰਬਰ ਭਾਅ ਦਿੰਨੇ ਆ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਦਿੰਨੇ ਆ ਬਾਈ ਜੀ। ਹੌਲਾ ਫੁੱਲ ਵਰਗਾ ਕੱਪੜਾ ਬਾਈ ਜੀ ਇਹ। ਦੇਖੋ ਕੁਆਲਿਟੀ। ਆਇਓ ਬਾਈ ਜੀ, ਰੰਗ ਦੇਖ ਲਓ, ਸਾਰੇ ਰੰਗ ਪਏ ਆਪਣੇ ਕੋਲੇ, ਚੈੱਕ ਕਰੋ ਰੰਗ ਬਾਈ ਜੀ ਦੇਖੋ।
ਆਹ ਦੇਖੋ ਬਾਈ ਜੀ ਰੰਗ। ਕੱਪੜੇ ਦੀ ਬਾਈ ਜੀ ਸ਼ਾਈਨਿੰਗ ਹੀ ਐ ਪਈ ਆ, ਪਤਲਾ ਜਮਾ ਫੁੱਲ ਵਰਗਾ ਕੱਪੜਾ ਹੈ ਬਾਈ, ਕੋਈ ਲਾਈਨਿੰਗ ਨਹੀਂ ਲੱਗਦੀ, ਕੁਝ ਨਹੀਂ ਲੱਗਦਾ ਇਹ ਤੇ। ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ ਜਮਾ, ਰੇਟ ਵਧੀਆ ਭਾਅ ਚ ਆਉਂਦਾ ਹਰ ਇੱਕ ਦੇ ਬਾਈ ਜੀ। ਦੇਖੋ, ਕਰੋ ਚੈੱਕ ਬਾਈ ਜੀ, ਦੇਖੋ ਰੰਗ ਦੇਖੋ ਕਿੰਨਾ ਸੋਹਣਾ ਬਾਈ ਜੀ, ਦੇਖੋ ਕੱਪੜਾ। ਆਹ ਦੇਖੋ ਬਾਈ ਜੀ, ਦੇਖੋ ਕੱਪੜਾ ਬਾਈ ਜੀ ਜਾਗਦਾ ਜਮਾ ਜਾਗਦਾ ਕੱਪੜਾ। ਆਹ ਦੇਖੋ ਬਾਈ ਜੀ, ਕਾਲਾ ਡਿਜ਼ਾਈਨ ਆਇਆ, ਬਹੁਤ ਹੀ ਸੋਹਣਾ ਡਿਜ਼ਾਈਨ ਆ ਬਾਈ ਜੀ, ਦੇਖੋ ਕਾਲਾ ਰੰਗ ਦਾ। ਜੇ ਕਿਸੇ ਨੇ ਬਾਈ ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਵੀ ਲੈ ਸਕਦਾ ਹੈ। ਜੇ ਕਿਸੇ ਨੇ ਬਾਈ ਜੀ ਦੇਖਣਾ, ਦੇਖ ਵੀ ਸਕਦਾ। ਆਹ ਦੇਖੋ ਬਾਈ, ਰੰਗ ਦੇਖੋ, ਚੈੱਕ ਕਰੋ। ਦੇਖੋ ਬਾਈ ਜੀ, ਬਾਈ ਜੀ ਸਿਉਣੇ ਵਰਗਾ ਕੱਪੜਾ ਬਾਈ ਜੀ, ਆਪਣੇ ਕੋਲ ਡਿਜ਼ਾਈਨ ਬਹੁਤ ਜ਼ਿਆਦਾ ਪਏ ਹੈ। ਜੇ ਕਿਸੇ ਨੂੰ ਹੋਰ ਡਿਜ਼ਾਈਨਾਂ ਦੀ ਲੋੜ, ਇੱਕ ਦੋ ਡਿਜ਼ਾਈਨ ਆਪਾਂ ਨੂੰ ਹੋਰ ਵੀ ਮਿਲ ਜਾਣਗੇ, ਬਹੁਤ ਡਿਜ਼ਾਈਨ ਪਏ ਆ। ਆਹ ਦੇਖੋ ਬਾਈ ਜੀ, ਬਾਈ ਜੀ ਕੱਪੜਾ ਕਰਨਾ ਜਮਾ ਸਿਉਣੇ ਵਰਗਾ ਮਾਲ ਆ। ਆਹ ਦੇਖੋ ਬਾਈ ਜੀ, ਦੇਖੋ ਕੱਪੜਾ, ਇਹਦੀ ਕੁਆਲਿਟੀ ਬਾਈ ਜੀ ਜਮਾ ਸੁਪਰ ਫਾਸਟ ਕੁਆਲਿਟੀ ਹੈ ਬਾਈ ਜੀ, ਸਿਉਣੇ ਵਰਗਾ ਮਾਲ ਹੈ, ਇੱਕ ਨੰਬਰ ਕੁਆਲਿਟੀ ਹੈ ਬਾਈ ਜੀ, ਪੂਰੀ ਕੱਟ ਦੇਵਾਂਗੇ ਬਾਈ ਜੀ। ਜੇ ਕੋਈ ਬਾਈ ਜੀ ਇਹਨੂੰ ਇਕੱਠੇ ਲੈ ਲੂ, 1000 ਦੇ ਤਿੰਨ ਲਾ ਲਾਂਗੇ ਬਾਈ ਜੀ। ਊਂ ਤਾਂ ਕੱਲਾ ਕੱਲਾ ਲਊਗਾ, 350 ਰੁਪਿਆ ਰੇਟ ਹੈ ਬਾਈ ਜੀ, ਵਧੀਆ ਵਾਜਬ ਭਾਅ ਹੈ। ਅਗਰ ਜੇ ਕੋਈ ਇਕੱਠੇ ਲੈ ਲੂਗਾ ਤਾਂ 1000 ਦੇ ਤਿੰਨ ਹੈ ਬਾਈ ਜੀ। ਜੇ ਅਗਲਾ ਇਦੂੰ ਹੋਰ ਇਕੱਠੇ ਲੈ ਲੂ ਬਾਈ ਜੀ, ਹੋਰ ਰਿਆਇਤ ਲਾ ਦਾਂਗੇ। ਇਹ ਤਾਂ ਕੁਆਂਟੀਟੀ ਦੇ ਹਿਸਾਬ ਤੇ ਹੈ ਬਾਈ ਜੀ, ਜਿੰਨੀ ਅਗਲਾ ਕੁਆਂਟੀਟੀ ਲੈ ਲੂ ਬਾਈ ਜੀ, ਉਹੋ ਜਿਹੇ ਹਿਸਾਬ ਨਾਲ ਮੰਦੇ ਲੱਗਣਗੇ ਬਾਈ ਜੀ। ਜਿਹੜਾ ਕੱਲਾ ਗਾ ਉਹ 350 ਰੁਪਏ ਦਾ ਵੀਰੇ, ਜਿਹੜਾ ਕੋਈ ਤਿੰਨ ਲੈ ਲੂ ਬਾਈ ਜੀ, 1000 ਰੁਪਏ ਦੇ ਲਾ ਦਾਂਗੇ। ਜਿਹੜਾ ਕੋਈ ਐਦੂੰ ਉੱਪਰ ਲੈ ਲੂ ਹੋਰ ਬਾਈ ਜੀ, ਹੋਰ ਰੇਟ ਥੱਲੇ ਲਾਵਾਂਗੇ ਬਾਈ ਜੀ। ਇੱਕ ਵਾਰੀ ਫੋਨ ਕਰਕੇ ਜ਼ਰੂਰ ਆਪਾਂ ਤੋਂ ਪਤਾ ਕਰ ਲੈ ਬਾਈ ਜੀ। ਬਾਈ ਜੀ ਕੱਪੜੇ ਦੀ ਫੁੱਲ ਜ਼ਿੰਮੇਵਾਰੀ ਹੈ, ਡੈਮੋ ਕਰਕੇ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ ਤੁਹਾਨੂੰ ਅਸੀਂ। ਉਹ ਬਾਈ ਅਸੀਂ ਘਰੇ ਆਪਦੇ ਵਧੀਆ ਮਲਿਆ ਸਮਾਰ ਕੇ, ਮਲ ਮਲ ਕੇ ਜਮਾਂ ਉਹਦੇ ਨਾਲ ਧੋਤਾ ਸਰਫ ਨਾਲ, ਇਹਦੇ ਕੋਈ ਫਰਕ ਨਹੀਂ ਪਿਆ ਬਾਈ ਜੀ। ਇੱਕ ਬਾਈ ਜੀ ਤੁਸੀਂ ਜ਼ਰੂਰ ਯਾਦ ਰੱਖਿਆ ਕਰੋ, ਜਿਹੜਾ ਇਹ ਤੁਸੀਂ ਸਸਤਾ ਲਓਗੇ, ਕਿਤੋਂ ਵੀ ਤੁਹਾਨੂੰ ਸਸਤਾ ਮਿਲਦਾ ਹੈ, ਦਿੰਦੇ ਆ ਬਾਈ 280 ਰੁਪਏ ਦਾ, 250 ਰੁਪਏ ਦਾ, ਬਾਈ ਜੀ ਇੱਕ ਵਾਰੀ ਇਹਨੂੰ ਜ਼ਰੂਰ ਧੋ ਕੇ ਦੇਖ ਲਿਓ। ਜੇ ਤੁਹਾਨੂੰ ਧੋ ਕੇ ਰੰਗ ਨਹੀਂ ਨਿਕਲਦਾ ਤਾਂ ਲੈ ਲਿਓ ਬਾਈ ਜੀ, ਫੇਰ ਠੀਕ ਹੈ। ਪਰ ਸਾਨੂੰ ਪਤਾ ਬਾਈ ਜੀ, ਉਹ ਦੋ ਧੋਆਂ ਦੇ ਵਿੱਚ ਚਿੱਟਾ ਹੋ ਜਾਂਦਾ ਰੰਗ, ਉਹ ਤਾਂ ਤੁਹਾਨੂੰ ਸਸਤਾ ਦਿੰਦੇ ਆ। ਜਿਹੜੀ ਆਪਣਾ ਕਾਟਨ ਦਾ ਮਾਲ, ਆਓ ਆਪਾਂ ਤੁਹਾਨੂੰ ਹੁਣ ਦਿਖਾਉਣੇ ਆ ਬਾਈ ਜੀ ਬਰਬਰੀ। ਆਹ ਆਪਣੇ ਕੋਲੇ ਬਰਬਰੀ ਹੈ ਬਾਈ ਜੀ, ਇੱਕ ਆਪਣੇ ਕੋਲੇ ਆਰਕੰਡੀ ਦਾ ਮਾਲ ਵੀ ਹੈਗਾ। ਇਹ ਬਾਈ ਜਿਹੜੀ ਬਰਬਰੀ ਆ ਬਾਈ ਜੀ, ਇਹ ਆਹ ਦੇਖੋ, ਬਿਨਾਂ ਬਾਈ ਜੀ ਲਾਈਨਿੰਗ ਤੇ, ਕੋਈ ਇਹਤੇ ਲਾਈਨਿੰਗ ਨਹੀਂ ਲੱਗਦੀ ਬਾਈ ਜੀ। ਚੈੱਕ ਆ ਜਮਾ, ਜਿਵੇਂ ਕੋਟਾ ਡੋਰੀਆ ਦੇ ਵਿੱਚ ਨਹੀਂ ਹੁੰਦਾ ਬਾਈ ਜੀ ਚੈੱਕ, ਅਸਲੇ ਨੂੰ ਸਹੀ ਮਾਇਨੇ 'ਚ ਕੋਟਾ ਡੋਰੀਆ ਵੀ ਕਹਿ ਦਿੰਦੇ ਆ, ਪਰ ਬਾਈ ਜੀ ਚੈੱਕ ਵਾਲਾ ਵੱਜਦਾ ਇਹ। ਇਹ ਬਰਬਰੀ ਹੈ ਬਾਈ ਜੀ, ਇਹਦਾ ਮੈਚਿੰਗ ਮਾਲ ਦੇਵਾਂਗੇ ਤੁਹਾਨੂੰ। ਮੈਚਿੰਗ ਹੈ ਬਾਈ ਜੀ, 2.5 ਮੀਟਰ ਕੱਟ ਹੈ, 2.5 2.5 ਮੀਟਰ ਦੀ, ਤੇ ਬਾਈ ਜੀ ਸਿਉਣੇ ਵਰਗਾ ਮਾਲ ਹੈ। ਕੁਆਲਿਟੀ ਚੈੱਕ ਕਰ ਲਓ ਬਾਈ ਜੀ ਏਕੇ ਟੈਕਸ ਦੀ।
ਬਾਈ ਜੀ, ਆਪਾਂ ਕੁਆਲਿਟੀ ਵੀ ਏਕੇ ਟੈਕਸ ਦੀ ਵਰਤਦੇ ਆ ਬਾਈ ਜੀ, ਇਹ ਯਾਦ ਰੱਖੋ। ਇੱਕ ਬਾਈ ਜੀ, ਚਲਦੀ ਚਲਦੀ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਬਾਈ ਜੀ ਸਾਰੇ ਪਤਾ ਲੱਗ ਸਕੇ। ਆਹ ਦੇਖੋ ਬਾਈ ਜੀ, ਮਾਲ ਦੇਖੋ ਕਿੰਨਾ ਵਧੀਆ ਹੈ ਬਾਈ ਜੀ, ਚੈੱਕ ਵਾਲਾ ਮਾਲ ਹੈ ਇਹ, ਬਰਬਰੀ ਹੈ ਬਾਈ ਜੀ ਏਕੇ ਟੈਕਸ ਦੀ, ਬਿਨਾਂ ਲਾਈਨਿੰਗ ਤੋਂ। ਕੋਈ ਇਹ ਤੇ ਬਾਈ ਜੀ ਲਾਈਨਿੰਗ ਨਹੀਂ ਲੱਗਦੀ, ਕੁਛ ਨਹੀਂ ਲੱਗਦਾ। ਇੱਥੋਂ ਲਿਜਾਓ ਤੇ ਸਮਿਆਓ ਨਾਲ ਦੀ ਨਾਲ। ਤੇ ਕੁਆਲਿਟੀ ਬਾਈ ਜੀ ਸਿਉਣੇ ਵਰਗੀ ਹੈ, ਜਮਾ ਸਿਉਣੇ ਵਰਗੀ। ਦੇਖੋ ਮਾਲ ਦੇਖੋ ਬਾਈ ਜੀ, ਜਮਾ ਹੱਸਦਾ ਹੈ ਬਾਈ ਜੀ ਮਾਲ। ਬਾਈ ਜੀ, ਮਾਲ ਆਪਾਂ ਸਾਰਾ ਕੰਪਨੀ ਦਾ ਵੇਚਦੇ ਹਾਂ, ਦੇਸੀ ਮਾਲ ਬਹੁਤ ਘੱਟ ਵੇਚਦੇ ਹਾਂ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਮਾਲ ਵੇਚਦੇ ਹਾਂ। ਤੇ ਪੜਤਾ ਵੀ ਬਾਈ ਤਾਂ ਲਵਾਉਂਦੇ ਹਾਂ ਆਪਾਂ, ਆਪਣੇ ਕੋਲੇ ਖਰਚਾ ਖੁਰਚਾ ਬਾਈ ਜੀ ਕੁਛ ਨਹੀਂ ਦੁਕਾਨ ਤੇ, ਇਕੱਲੇ ਨਗ ਦੇ ਨਗ ਆ ਬਾਈ ਜੀ, ਕੋਈ ਖਰਚਾ ਨਹੀਂ ਬਾਈ ਜੀ। ਜੇ ਖਰਚਾ ਹੋਵੇ ਨਾ, ਦੁਕਾਨ ਤੇ ਮੁਲਾਜ਼ਮ ਰੱਖੇ ਹੋਣ, ਫਿਰ ਬਾਈ ਜੀ ਨਹੀਂ ਪੜਤਾ ਪੈਂਦਾ ਗੱਲਾਂ ਤੇ ਇਹਨਾਂ ਤੇ। ਆਹ ਦੇਖੋ ਬਾਈ ਜੀ, ਦੇਖੋ ਬਾਈ, ਚੈੱਕ ਕਰੋ ਕੱਪੜਾ ਬਾਈ ਜੀ, ਸਿਉਣੇ ਵਰਗਾ ਕੱਪੜਾ, ਜਮਾ ਮਖਮਲ ਵਰਗਾ ਕੱਪੜਾ ਬਾਈ ਜੀ। ਏਕੇ ਟੈਕਸ ਦਾ ਮਾਲ ਹੈ, ਫੁੱਲ ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਹੈ ਰੇਟ ਦੀ ਵੀ ਜ਼ਿੰਮੇਵਾਰੀ ਬਾਈ ਜੀ, ਕੁਆਲਿਟੀ ਦੀ ਜ਼ਿੰਮੇਵਾਰੀ ਹੈ। ਜੇ ਕੋਈ ਕਿਸੇ ਕਿਸਮ ਦਾ ਕੋਈ ਲਾਂਭਾ ਹੋਵੇ ਬਾਈ ਜੀ, ਆਪਾਂ ਦੇਣਦਾਰ ਬੈਠੇ ਹਾਂ। ਏਕੇ ਟੈਕਸ ਦਾ ਮਾਲ ਕਰੋ ਚੈੱਕ ਬਾਈ ਜੀ, ਦੇਖੋ ਸਿਉਣੇ ਵਰਗਾ ਬਾਈ ਜੀ, ਜੀ ਐ ਨਾਲ ਦੀ ਨਾਲ ਮਨ ਖੁਸ਼ ਹੋ ਜਾਂਦਾ ਬਾਈ ਜੀ ਕੱਪੜਾ ਦੇਖ ਕੇ। ਉਹ ਮਾਲ ਨਹੀਂ ਹੈਗਾ ਵੀ ਮਾਲ ਬੇਕਾਰ ਆ। ਜਾਣ ਸਾਰ ਸਮਾਈ ਵੀ ਸਿਰ ਪਊ ਬਾਈ ਜੀ, 500 ਰੁਪਿਆ, 600 ਰੁਪਿਆ ਸਮਾਈ ਲੈਣ ਲੱਗ ਗਏ ਟੇਲਰ। ਤੇ ਬਾਈ ਜੀ ਕੱਪੜਾ ਵਧੀਆ ਮਾਲ ਲਿਆ ਕਰੋ, ਕੱਪੜੇ ਦਾ ਕੁਆਲਿਟੀ ਇੱਕ ਨੰਬਰ ਲਿਆ ਕਰੋ, ਤਾਂ ਕਿ ਤੁਹਾਨੂੰ ਬਾਈ ਜੀ ਜਿਹੜੀ ਸਮਾਈ ਹੈ ਇਹ ਵੀ ਨਾ ਸਿਰ ਪਵੇ ਆਪਦੇ। ਇੱਕ ਨੰਬਰ ਕੁਆਲਿਟੀ ਦਾ ਮਾਲ ਰੱਖਦੇ ਆ ਬਾਈ ਜੀ ਆਪਾਂ, ਏਕੇ ਟੈਕਸ ਦਾ ਮਾਲ ਰੱਖਦੇ ਆ ਜਮਾ ਸਾਰਾ। ਆਹ ਦੇਖੋ ਬਾਈ ਜੀ, ਆਹ ਡਿਜ਼ਾਈਨ ਕਿੰਨਾ ਸੋਹਣਾ ਬਾਈ ਜੀ, ਦੇਖੋ ਹੱਸਦਾ ਹੈ ਬਾਈ ਜੀ, ਹੱਸਦਾ ਡਿਜ਼ਾਈਨ ਜਮਾ। ਆਹ ਚੈੱਕ ਕਰ ਲਓ ਬਾਈ ਜੀ, ਏਕੇ ਟੈਕਸ ਦੀ ਚੈੱਕ ਕਰ ਲਓ, ਜ਼ਿੰਮੇਵਾਰੀ ਹੈ ਬਾਈ ਜੀ ਰੇਟ ਦੀ ਵੀ ਤੇ ਕੁਆਲਿਟੀ ਦੀ ਵੀ। ਆਪਾਂ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਦੇ ਬਾਈ ਜੀ, ਇੱਕ ਨੰਬਰ ਦਿੰਨੇ ਆ ਮਾਲ ਆਪਾਂ, ਚੈੱਕ ਕਰੋ। ਜਿਹੜਾ ਬਾਈ ਇਹ ਮਾਲ ਹੈ ਬਾਈ ਜੀ, ਬਰਬਰੀ ਦਾ ਮਾਲ ਹੈ, ਏਕੇ ਟੈਕਸ ਦਾ ਮਾਲ ਹੈ ਬਾਈ ਜੀ। ਇੱਕ ਬਰਬਰੀ ਤੇ ਬਾਈ ਜੀ ਲਾਈਨਿੰਗ ਲੱਗਦੀ ਹੈ, ਪਰ ਇਹ ਤੇ ਲਾਈਨਿੰਗ ਨਹੀਂ ਲੱਗਦੀ, ਇਹ ਬਿਨਾਂ ਲਾਈਨਿੰਗ ਤੋਂ ਲੱਗਦਾ ਹੈ ਬਾਈ ਜੀ। ਮੈਚਿੰਗ ਮਾਲ ਹੈ, 2.5 ਮੀਟਰ ਉਹ ਹੈ, 2.5 ਮੀਟਰ ਉਹ ਹੈ ਬਾਈ ਜੀ। ਇਹਦਾ ਕੱਲੇ ਕੱਲੇ ਦਾ ਰੇਟ 1200 ਰੁਪਿਆ ਰੇਟ ਹੈ ਬਾਈ ਜੀ ਸੂਟ ਦਾ। ਅਗਰ ਜੇ ਮੇਰਾ ਭੈਣ ਭਰਾ ਕੋਈ ਦੁਕਾਨਦਾਰ ਹੈ, ਦੁਕਾਨਦਾਰ ਨੇ ਲੈਣਾ ਬਾਈ ਜੀ, ਉਹਦੇ ਵਾਸਤੇ ਵਧੀਆ ਲੈਸ ਲਾਵਾਂਗੇ ਤਾਂ ਕਿ ਬਾਈ ਜੀ ਉਹਨੇ ਵੀ ਗਾਹਾਂ ਵੇਚਣਾ ਹੁੰਦਾ ਹੈ। ਏਕੇ ਟੈਕਸ ਦਾ ਮਾਲ ਹੈ, ਕੱਲੇ ਕੱਲੇ ਸੂਟ ਦਾ ਰੇਟ 1200 ਰੁਪਿਆ, ਤੇ ਜੇ ਕੋਈ ਦੁਕਾਨਦਾਰ ਲੈਣੇ ਇਕੱਠੇ, ਉਹਨੂੰ ਬਾਈ ਜੀ ਲਾਵਾਂਗੇ ਲੈਸ। ਤੇ ਏਕੇ ਟੈਕਸ ਦਾ ਮਾਲ ਆ ਬਾਈ ਜੀ ਇਹ, ਜਿਹੜਾ ਦੁਕਾਨਦਾਰੀ ਵਾਸਤੇ ਆਊ ਬਾਈ ਜੀ, ਉਹਨੂੰ ਮਾਲ ਤਾਂ ਵੈਸੇ ਹੀ ਰਿਆਤ ਲਾਉਣੇ ਆ ਆਪਾਂ, ਉਹਦਾ ਵਧੀਆ ਫਾਇਦਾ ਲਵਾਉਣੇ ਆ। ਤੇ ਬਾਈ ਜੀ ਆਪਾਂ ਦੋ ਚਾਰ ਦਿਨਾਂ ਤੱਕ ਫਿਰ ਤੁਹਾਡੇ ਵਾਸਤੇ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਗਲਤੀ ਫਲਤੀ ਹੋ ਗਈ ਤਾਂ ਮਾਫੀ ਚਾਹੁੰਦੇ ਆ। ਇੱਕ ਆਪਾਂ ਪਹਿਲਾਂ ਬੋਲਿਆ ਸੀ ਯੂਟਿਊਬਰਾਂ ਬਾਰੇ ਬਾਈ ਜੀ, ਉਹ ਆਪਾਂ ਕੋਈ ਲਾ ਕੇ ਨਹੀਂ ਕਹਿੰਦੇ ਇਸ ਗੱਲ ਤੇ ਵੀ ਉਹਨੂੰ ਲਾ ਕੇ ਕਿਹਾ ਹੈ, ਆਪਣਾ ਕਿਹੜਾ ਕੋਈ ਉਹਨਾਂ ਨਾਲ ਵਿਚਾਰਿਆਂ ਨਾਲ ਗੱਲਬਾਤ ਹੈ। ਆਪਾਂ ਤਾਂ ਇਹੀ ਗੱਲ ਕਹਿੰਦੇ ਵੀਰੇ, ਬੇਨਤੀ ਹੈ ਹੱਥ ਬੰਨ੍ਹ ਕੇ ਵੀ ਬਾਈ ਜੀ ਭਵਿੱਖ ਨੂੰ ਦੇਖੋ, ਭਵਿੱਖ 'ਚ ਬਾਈ ਜੀ ਬਹੁਤ ਗੰਧਲਾ ਹੋਈ ਜਾਂਦਾ ਹੈ, ਤਾਂ ਕਿ ਮਾੜਾ ਮੋਟਾ ਜੇ ਸਾਰੇ ਆਪਾਂ ਹੰਭਲਾ ਮਾਰੀਏ ਤਾਂ ਮਾੜਾ ਮੋਟਾ ਸੁਧਾਰ ਹੋ ਸਕਦਾ ਬਾਈ ਜੀ। ਤੇ ਕਮੈਂਟ ਕਰਕੇ ਬਾਈ ਜੀ ਜਰੂਰ ਦੱਸਿਓ ਤੁਹਾਡੀ ਕੀ ਰਾਏ ਹੈ ਬਾਈ, ਜਿਹੜੇ ਆਪਾਂ ਯੂਟਿਊਬਰਾਂ ਬਾਰੇ ਬੋਲੇ ਆ। ਬੋਲੇ ਆਪਾਂ ਬਾਈ ਜੀ ਉਹਨਾਂ ਨੂੰ ਆ ਜਿਹੜੇ ਬਾਈ ਗਲਤ ਕਰਦੇ ਆ, ਦੂਜਿਆਂ ਨੂੰ ਤਾਂ ਜਿਹੜਾ ਸਿੱਧੀ ਸੇਧ ਦਿੰਦਾ ਹੈ, ਉਹਨਾਂ ਦਾ ਬਾਈ ਜੀ ਨਾਲ ਆਪਾਂ ਜਮਾਂ ਜਿੱਥੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਤੇ ਬਾਈ ਜਿਹੜੇ ਗਲਤ ਕੰਮ ਨਾ ਕਰੋ ਬਾਈ ਜੀ, ਬੇਨਤੀ ਹੈ, ਸਹੀ ਆਪਾਂ ਦਿਖਾਓ ਕੀ ਗੱਲਬਾਤ ਹੈ, ਉਹਦੇ ਨਾਲ ਆਪਣਾ ਬਾਈ ਜੀ ਭਲਾਈ ਹੈ। ਤੇ ਜਿਹੜਾ ਜਮਾਂ ਨਵਾਂ ਜਰਮੀਨੇਸ਼ਨ ਹੈ ਬਾਈ ਜੀ, ਖਰਾਬ ਹੋਈ ਜਾਂਦਾ ਹੈ, ਤੇ ਇਸੇ ਦੀ ਧਿਆਨ ਰੱਖਦੇ ਆ ਬਾਈ ਜੀ। ਤੇ ਬੇਨਤੀ ਹੈ ਬਾਈ ਜੀ, ਤੇ ਗਲਤੀ ਫਲਤੀ ਹੋ ਗਈ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।